ਕੋਈ ਦਰਬਾਰ ਸਰਕਾਰ ਇਹਨਾਂ ਨੇ ਉਸ ਚੀਜ਼ ਨੂੰ ਨਹੀਂ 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 ਇਹ ਤੁਸੀਂ ਫਿਰ ਰਾਜੀ ਆਏ ਤੇ ਜੀ ਮੈਂ ਦੋ ਰੁਪਏ ਡੇਰੇ ਦਾ ਆ ਲੈ ਕੇ ਜਾਓ ਯਾਰ। ਵੀ ਅਸੀਂ press conference ਕਰਨ ਲੱਗੇ ਆ ਤੇ ਤੁਹਾਡੀ ਸਹਿਮਤੀ, ਉਹਨੇ ਕਿਹਾ ਸਾਡੀ ਸਹਿਮਤੀ। ਉਸ ਤੋਂ ਬਾਅਦ ਆਪ ਹੀ ਉਹਨਾਂ ਨੇ ਬਾਅਦ ਚੋਂ ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਬਸਤੀ ਜਿਹੜੀ ਆ, ਪਹਿਲੋਂ ਅਸੀਂ ਸਾਡੇ ਜਿਹੜੇ ਇਹਨਾਂ ਦੇ ਹਰਜਿੰਦਰ ਸੋਂਦੀ ਜੀ ਨੇ press conference ਕੀਤੀ, ਜਿਹਦੇ ਵਿੱਚ ਹੰਸਰਾਜ ਜਿਹੜੀਆਂ ਬਹੁਤ ਵੱਡੀਆਂ ਉੱਥੇ ਕਰਪਸ਼ਨ ਹੋ ਰਹੀ ਆ, ਜਿਹਦੇ ਵਿੱਚ ਸਾਨੂੰ ਵੀ ਡਰਾਵੇ ਦਿੱਤੇ ਜਾ ਰਹੇ ਸੀ। ਮੈਨੂੰ ਵੀ ਕਈ ਧਮਕੀਆਂ ਆਈਆਂ ਕਿ ਤੁਹਾਨੂੰ ਅਸੀਂ ਵੀਹ ਤਿੰਨ ਦੋ ਉੱਨੀ ਸੌ ਨੜਿਨਵੇਂ ਵਿੱਚ ਹੋਇਆ ਸੀ, ਸਤਾਈ ਮਾਰਚ। ਇਹ ਅਸੀਂ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦੇ ਹਾਂ ਕਿ ਕੌਣ ਰਿਹਾ ਜਾਂ ਜਾਂ ਕਿਹਾ ਜਾਂ ਕਿਸ ਤਰ੍ਹਾਂ ਹੈ। ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਆ, ਚੌਂਤੀ ਮੈਂਬਰ ਟੋਟਲ ਹੈ ਮਤਲਬ, ਜਿਹਦੇ ਵਿੱਚ ਆਹ ਪੱਥਰ ਆ ਜੀ, ਰਾਜਸਥਾਨ ਤੋਂ ਚੱਲ ਰਿਹਾ ਹੈ ਚੌਦਾਂ ਲੱਖ ਦਾ।
ਹਾਂਜੀ ਸਰ, ਜੋ ਅੱਜ press conference ਕੀਤੀ ਹੈ, ਥੋੜਾ ਉਹਦੇ ਬਾਰੇ ਬਰੀਫ ਕਰ ਦਿਓ, ਕਿਸ ਮੁੱਦੇ ਨੂੰ ਲੈ ਕੇ ਜੋ press conference.
ਅਸੀਂ ਅੱਜ ਜਿਹੜੀ press conference ਕੀਤੀ ਆ, ਮੇਰਾ ਨਾਂ ਕੁੰਦਨ ਸਾਈ ਆ ਜੀ।
ਨਾਮ ਦੱਸ ਦਈਏ ਪਹਿਲਾਂ।
ਵੀਹ ਸਾਲ ਤੋਂ ਮੈਂ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਤੇ ਸੇਵਾਦਾਰ ਰਿਹਾ। ਉਹਦੇ ਵਿੱਚ ਮੈਂ ਆਪ ਦਾ ਇੱਕ ਵੱਖਰੇ ਦਰਬਾਰ ਤੇ ਸੇਵਾ ਕਰਨਾ, ਉਹ ਵੀ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਸੀ। ਮੇਰੇ ਕੋਲ ਮਹੱਲਾ ਸਮੂਹ ਰਿਸ਼ੀ ਨਗਰ ਵਾਸੀ, ਜਿੰਨੇ ਵੀ ਸਮੂਹ ਰਿਸ਼ੀ ਨਗਰ ਮਹੱਲੇ ਵਾਸੀਆਂ ਨੇ, ਇਹਨਾਂ ਨੇ ਮੇਰੇ ਕੋਲ ਆਏ। ਇਹਨਾਂ ਨੇ ਮੈਨੂੰ ਦੱਸਿਆ ਵੀ ਮ- ਜੋ ਵੀ ਨਾ ਮੁਹੱਲਾ ਰਿਸ਼ੀ ਇੱਥੇ ਬਾਪੂ ਲਾਲ ਬਾਦਸ਼ਾਹ ਡੇਰੇ ਬਹੁਤ ਜ਼ਿਆਦਾ ਘਪਲੇ ਹੋ ਰਹੇ ਆ, ਯਾਨੀ ਕਿ ਬਾਬਾ ਜੀ ਦੇ ਗੱਲੇ ਚੋਂ ਕਿਸੇ ਨੂੰ ਸੋਨਾ ਪਾਈ ਜਾ ਰਹੇ ਆ, ਸਬਜ਼ੀਆਂ ਵਿੱਚੋਂ।
ਕਿਸ ਤਰ੍ਹਾਂ ਦੇ?
ਆਪ ਹੀ ਪ੍ਰਧਾਨ ਆਪਣੀ ਹੀ ਦੁਕਾਨ ਦੀ ਸਬਜ਼ੀ ਦੁਕਾਨ ਆ, ਆਪ ਹੀ ਸਬਜ਼ੀ ਭੇਜਣ ਵਾਲਾ, ਆਪ ਹੀ ਸਾਈਨ ਕਰਨ ਵਾਲਾ, ਆਪ ਹੀ ਬਿੱਲ।
ਆਪ ਹੀ ਬਿੱਲ,
ਠੀਕ ਆ ਜੀ। ਔਰ ਔਰ ਇੱਕ ਨਹੀਂ, ਸਬਜ਼ੀ ਵੀ ਚਾਰ ਗੁਣਾ ਜ਼ਿਆਦਾ ਯਾਨੀ ਕਿ ਪੈਸੇ ਲਾਏ ਜਾ ਰਹੇ ਆ।
ਮਤਲਬ ਸਬਜ਼ੀ ਦਾ ਹੀ ਹੈ ਕਿ
ਸਾਰੇ ਜੀ, ਸਾਰੇ ਆਲ ਓਵਰ।
ਬਹੁਤ ਹਰ ਚੀਜ਼ ਚੋਂ ਕਮਿਸ਼ਨ।
ਦੇਖੋ, ਮੈਂ ਖੁਦ ਆਪ ਪੰਦਰਾਂ ਸਾਲ ਉੱਥੇ ਗਜਾ ਕੀਤੀ ਆ। ਜਦੋਂ ਮੇਲਾ ਆਉਂਦਾ ਵਾ, ਅਸੀਂ ਉੱਥੇ ਗਜਾ ਕਰਦੇ ਹੁੰਦੇ ਸੀਗੇ। ਪੂਰੇ ਪੰਜਾਬ ਚੋਂ ਪੱਕੇ ਲੱਗੇ ਹੋਏ, ਕਿਸੇ ਨੇ ਆਟਾ ਦੇਣਾ, ਕਿਸੇ ਨੇ ਕੁਛ ਦੇਣਾ, ਕਿਸੇ ਨੇ ਕੁਛ ਦੇਣਾ। ਉਹ ਸਾਡੇ ਕੋਲ ਅੱਠ ਨੌ ਮਹੀਨੇ ਰਾਸ਼ਨ ਚੱਲਦਾ ਸੀ। ਇਹਨਾਂ ਨੇ ਸਾਰਿਆਂ ਦਾ ਬੰਦ ਕਰਕੇ ਕਹਿੰਦੇ ਅਸੀਂ ਨਹੀਂ ਗਜਾ ਕਰਨੀ ਕਿਸੇ ਕੋਲ, ਅਸੀਂ ਰਾਸ਼ਨ ਨਹੀਂ ਲੈਣਾ। ਪੇਡ ਰਾਸ਼ਨ ਲਿਆਉਣ ਲੱਗ ਪਏ। ਪੇਡ ਹਰੇਕ ਚੀਜ਼ ਆਉਂਦੀ ਸੀ, ਜਿਹਦੇ ਚੋਂ ਕਮਿਸ਼ਨ ਇਹ ਇਹ ਵੰਡਦੇ ਹੁੰਦੇ ਸੀ ਆਪਸ 'ਚ।
ਕੌਣ ਵੰਡਦੇ ਸੀ?
ਇਹੀ ਕਮੇਟੀ ਮੈਂਬਰ ਪਵਨ ਗੇਲਾ, ਜਿਹੜੇ ਵੀ ਇਹਨਾਂ ਦੇ ਨਾਲ ਦੇ ਸਾਥੀ ਆ, ਜਿੰਨੇ ਵੀ ਜਿੰਨੇ ਕਮੇਟੀ ਮੈਂਬਰ ਆ, ਤੁਹਾਨੂੰ ਸਾਰੀ ਲਿਸਟ ਦੇ ਦੇਵਾਂਗੇ ਕਮੇਟੀ ਮੈਂਬਰਾਂ ਦੀ।
ਕੌਣ ਕੌਣ ਆ? ਕਿੰਨੇ ਕੁ ਮੈਂਬਰ ਹੈਗੇ?
ਚੇਅਰਮੈਨ ਹੈ ਜੀ ਹੰਸਰਾਜ ਹੰਸ ਜੀ ਆ।
ਦਸ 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 ਗਿਆਰ੍ਹਵਾਂ ਚੇਅਰਮੈਨ।
ਬਿਲਕੁਲ ਜਾਂਦੀ ਹੋਊਗੀ ਜੀ, ਇਹ ਤਾਂ ਉਹਨਾਂ ਨੂੰ ਪੁੱਛਣਾ ਪੈਣਾ ਹੁਣ ਜੀ।
ਜਿਹੜਾ ਕੰਪਲੇਂਟ 'ਚ ਬੀਬੀ ਵਿਧਾਇਕਾ ਦਾ ਜਿਹੜਾ ਜ਼ਿਕਰ ਕੀਤਾ ਹੈ, ਦੱਸਿਆ ਵੀ ਸੀ ਕਿ ਉਹਨਾਂ ਜਦੋਂ ਮਿਲਦੇ ਆ, ਉਹਦੇ ਬਾਅਦ ਤਾਲਮੇਲ ਵੱਧਦਾ ਹੈਗਾ ਤੇ ਉਸ ਤੋਂ ਬਾਅਦ ਜਿਹੜੀ ਪ੍ਰੋਬਲਮ ਹੋਰ ਜ਼ਿਆਦਾ ਕ੍ਰੀਏਟ ਹੁੰਦੀ ਹੈ।
ਹਾਂਜੀ, ਜੀ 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 ਮੈਂ ਕਿਹਾ ਜੀ, ਬੀਬੀ ਇੰਦਰਜੀਤ ਕੌਰ ਮਾਨ ਜੀ ਨੇ ਦਰਬਾਰ ਤੇ ਇੱਕ ਮੱਥਾ ਟੇਕਣ ਪਹਿਲਾਂ ਆਉਂਦੇ ਹੁੰਦੇ ਸੀ, ਬਾਅਦ ਵਿੱਚ ਉਹਨਾਂ ਦਾ ਇੰਟਰਫੇਰੈਂਸ ਇੰਨਾ ਵੱਧ ਗਿਆ, ਜਿਹੜੇ ਉੱਥੇ ਸਾਡੇ ਦੁਕਾਨਾਂ ਵਾਲੇ ਆ, ਗਰੀਬ ਤਬਕਾ ਬੈਠਾ, ਉਹਨਾਂ ਨੂੰ ਆ ਕੇ ਧਮਕੀਆਂ ਦੇਣ ਲੱਗ ਪਏ, ਵਿੱਚ ਦੀ ਕੰਧ ਕਰ ਦੇਵਾਂ, ਤੁਹਾਡੇ ਤੇ ਪਰਚੇ ਪਾ ਦੇਵਾਂਗੇ, ਝੂਠੇ ਪਰਚੇ ਪਾ ਦੇਵਾਂਗੇ, ਤੁਹਾਡੇ ਤੇ ਇੱਦਾਂ ਕਰ ਦੇਵਾਂ। ਹੁਣ ਜਿੱਦਣ ਇਹਨਾਂ ਨੇ ਬਰਸੀ ਦੀ press conference ਕੀਤੀ ਆ, ਉੱਥੇ ਮੇਰੇ ਘਰ ਦੇ ਬਾਹਰ ਭਾਜੀ ਪੁਲਿਸ ਦੀ ਬੱਸ ਲਾਉਣ ਦਾ ਕੀ ਮਤਲਬ ਸੀ ਗਲੀ ਦੇ ਬਾਹਰ, ਜਿਹਨਾਂ ਵਿੱਚ ਡੰਡੇ, ਬੰਦੂਕਾਂ, ਛਤਰੇ, ਕੀ ਕੁਛ ਜਿਹਨਾਂ ਦੇ ਜਿੱਦਾਂ ਹੁੰਦੀ ਆ ਨਾ।
ਕੀ ਲੱਗਦਾ ਹੈ ਕਿ ਡੇਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼?
ਡੇਰੇ ਤੇ ਕਬਜ਼ਾ ਤਾਂ ਦੇਖੋ ਆਲਰੇਡੀ ਕੁਛ ਵੀ ਕਹਿ ਸਕਦੇ ਆਪਾਂ ਉਸ ਚੀਜ਼ ਨੂੰ, ਪਰ ਉਹ ਤਾਂ ਇਸ ਟਾਈਮ ਪਾਵਰ 'ਚ ਆ।
ਤੁਸੀਂ ਦੱਸਣਾ ਹੈ।
ਦੇਖੋ, ਉਹ ਪਾਵਰ 'ਚ ਆ, ਪਾਵਰ 'ਚ ਆ। ਮੈਂ ਤਾਂ ਇੱਕ ਛੋਟਾ ਜਿਹਾ ਫਕੀਰ ਹਾਂ ਜੀ, ਠੀਕ ਆ, ਬਾਪੂ ਲਾਲ ਬਾਦਸ਼ਾਹ ਨੂੰ ਮੰਨਣ ਵਾਲਾ। ਮੈਂ ਪਹਿਲੋਂ ਵੀ ਸੇਵਾ 'ਚ ਸੀ, ਹੁਣ ਵੀ ਸੇਵਾ 'ਚ ਆ, ਮੈਂ ਗਾਂਹ ਵੀ ਸੇਵਾ 'ਚ ਰਹਿਣਾ। ਮੇਰੇ ਉੱਥੇ ਜਾਣ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਡਰ ਆ ਵੀ ਕਿਤੇ ਲੋਕ ਇਹਨੂੰ ਨਾ ਜ਼ਿਆਦਾ ਪਸੰਦ ਕਰਦੇ ਹੋਣ ਜਾਂ ਇਹਨੂੰ ਉੱਥੇ ਇਹ ਦਰਬਾਰ ਤੇ ਕੋਈ ਆਪਣੇ ਆਪ ਨੂੰ ਨਾ ਸ਼ੋਅ ਕਰ ਦੇਵੇ। ਜੇ ਮੈਨੂੰ ਉਹਨੇ ਲੈ ਕੇ ਜਾਣਾ ਤਾਂ ਕੋਈ ਰੋਕ ਨਹੀਂ ਸਕਦਾ, ਠੀਕ ਆ ਜੀ, ਇਹ ਉਸ ਮਾਲਕ ਦੀ ਮਰਜ਼ੀ ਆ।
ਬੀਬੀ ਦੇ ਖਿਲਾਫ ਕੋਈ ਐਵੀਡੈਂਸ ਹੈ ਤੁਹਾਡੇ ਕੋਲ?
ਨਹੀਂ, ਸਾਡੇ ਕੋਲ ਕੋਈ ਐਵੀਡੈਂਸ ਨਹੀਂ ਹੈਗਾ ਜੀ।
ਨਹੀਂ, ਤੁਸੀਂ ਨਾਮ ਇੱਕ ਕੰਪਲੇਂਟ 'ਚ ਲਿਖਾਇਆ, ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਕਿਸ ਬਿਹਾਫ ਤੇ ਦੀ ਕੰਪਲੇਂਟ?
ਐਵੀਡੈਂਸ ਕਮ ਨਹੀਂ, ਅਸੀਂ ਤੇ ਇਸ ਬਿਹਾਫ ਤੇ ਦਿੱਤੀ, ਪਰ ਉਹਨਾਂ ਦਾ ਇੰਟਰਫੇਰੈਂਸ ਬਹੁਤ ਆ, ਡੇਰੇ 'ਚ ਇੰਟਰਫੇਰੈਂਸ ਬਹੁਤ ਆ। ਹੁਣ ਜਿੱਦਣ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਪਹਿਲੋਂ ਬਰਸੀ ਦੀ ਮੀਟਿੰਗ ਅਸੀਂ ਕੀਤੀ ਆ, ਸਾਡੇ ਇਹਨਾਂ ਨੇ ਕੀਤੀ, ਹਰਮਿੱਤਰ ਸੋਧੀ ਜੀ ਨੇ, ਪੁਰਸ਼ੋਤਮ ਲਾਲ ਬਿੱਟੂ ਜੀ ਨੇ। ਬਾਅਦ ਵਿੱਚ ਹੰਸਰਾਜ ਨੂੰ ਇਹਨਾਂ ਨੇ ਕੌਨਫੀਡੈਂਸ ਪਹਿਲੋਂ ਲੈ ਕੇ ਮੀਟਿੰਗ ਕੀਤੀ, ਬਾਅਦ ਵਿੱਚ ਉੱਥੇ ਆਮ ਆਦਮੀ ਪਾਰਟੀ ਦੇ ਸਾਰੇ ਨੁਮਾਇੰਦੇ, ਉਹਨਾਂ ਦੀ ਪਾਰਟੀ ਦੇ ਬੰਦੇ ਆ ਜਾਂਦੇ ਆ ਉਹ।
ਸਾਂਸਦ ਦਾ ਕੀ ਕਹਿਣਾ?
ਹਾਂਜੀ,
ਤੁਹਾਡੇ ਚੇਅਰਮੈਨ ਸਾਹਿਬ ਦਾ ਕੀ ਕਹਿਣਾ?
ਕੁਛ ਨਹੀਂ ਜੀ, ਉਹ ਤਾਂ ਹੁਣ ਤੁਸੀਂ ਬਾਅਦ ਵਿੱਚ ਕਹੋਗੇ, ਉਹ ਤਾਂ ਉਹਨਾਂ ਵੱਲ ਹੀ ਆ। ਉਹਨੇ ਸਾਫ਼ ਕਹਿਤਾ, ਕਹਿੰਦਾ ਜੀ ਇੱਥੇ ਕੋਈ ਘਪਲਾ ਨਹੀਂ ਹੋਇਆ, ਇੱਥੇ ਉਹ
ਇੱਕ ਇੱਕ ਦੀ ਬਿਲਡਿੰਗ ਉਹਨਾਂ ਦੇ ਵੱਲੋਂ ਬਣਾ, ਕਾਹਦੀ ਬਿਲਡਿੰਗ ਬਣਾ ਰਹੇ?
ਬਿਲਡਿੰਗ ਉਹਨਾਂ ਵੱਲੋਂ ਬਣਾਈ ਆ ਤੁਹਾਨੂੰ ਉਹਨਾਂ ਨੇ।
ਹੋਟਲ ਬਣਾ ਰਹੇ?
ਨਹੀਂ ਨਹੀਂ, ਉਹਨਾਂ ਨੇ ਬਿਲਡਿੰਗ ਆਪ ਆਪਣੇ ਰਹਿਣ ਲਈ ਬਣਾਈ ਆ, ਮਹਿਲ, ਉਹ 'ਚ ਲਗਜ਼ਰੀ ਬੈੱਡ ਲੱਗੇ ਆ, ਤੁਹਾਨੂੰ ਵੀਡੀਓ ਦਿਖਾਉਂਦੇ ਆ, ਉਹਨੇ ਹੋਟਲ ਟਾਈਪ ਇੱਕ ਵੀਡੀਓ ਬਣਾਈ ਆ, ਠੀਕ ਆ ਜੀ। ਜਦ ਕਿ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਦਾ ਬਹੁਤ ਕੁਛ ਅਜੇ ਉਸਾਰੀ ਹੋਣ ਵਾਲੀ ਆ, ਉੱਥੇ ਸੰਗਤ ਦੇ ਬਹਿਣ ਨੂੰ ਤਾਂ ਹੈ ਹੀ ਨਹੀਂ ਕੋਈ ਹਾਲ, ਸੰਗਤ ਦੇ ਬਹਿਣ ਨੂੰ ਹੋਵੇ ਕੋਈ ਲੰਗਰ ਘਰ, ਸ਼ੈੱਡ ਕੱਲੀ ਬਣੀ ਆ ਉੱਥੇ, ਸਿਰਫ ਚਾਹ ਦਾ ਆ ਜਾਂ ਰੋਟੀ ਲੰਗਰ ਪਾਣੀ, ਵੱਡੀ ਸ਼ੈੱਡ ਆ।
ਠੀਕ ਹੈ, ਹੁਣ ਤੁਸੀਂ ਪੁਲਿਸ ਅਫਸਰਾਂ ਨੂੰ ਮਿਲ ਕੇ ਆਏ, ਕੰਪਲੇਂਟ ਦੇ ਕੇ ਆਏ, ਪੁਲਿਸ ਅਫਸਰਾਂ ਦਾ ਕੀ ਕਹਿਣਾ ਇਹ ਦੱਸ।
ਮਿਲ ਨਹੀਂ, ਉਹ ਤਾਂ ਕਹਿੰਦੇ ਕਹਿੰਦੇ ਜੀ ਜੋ ਵੀ ਹੋਊਗਾ ਅਸੀਂ ਤੁਹਾਡੇ ਨਾਲ ਆ, ਕੋਈ ਨਹੀਂ। ਅਸੀਂ ਤਾਂ ਸਿਰਫ ਇੱਕ ਇਸ ਕਰ ਰਹੇ, ਅਸੀਂ ਡਰ ਦੇ ਮਾਹੌਲ 'ਚ ਆ, ਕੱਲ ਨੂੰ ਸਾਡੇ ਤੇ ਕੋਈ ਨਾ ਕੋਈ ਝੂਠੇ ਪਰਚੇ, ਗਲਤ ਪਰਚੇ, ਜਾਂ ਸਾਡੇ ਜਿੰਨੇ ਵੀ ਨਾਲ ਸਾਡੇ ਚੱਲੇ ਆ ਰਹੇ ਬੱਚਿਆਂ ਦੇ, ਜਾਂ ਸਾਡੇ ਭਰਾ ਜਿੰਨੇ ਵੀ ਸਾਡੇ ਚੱਲੇ ਦੁਕਾਨਦਾਰ ਆ ਜਾਂ ਹੋਰ ਆ, ਉਹਨਾਂ ਦੇ ਕੋਈ ਝੂਠਾ ਪਰਚਾ ਨਾ ਪਵੇ।
ਇੱਕ ਜਿਹੜਾ ਜੁਐਲਰੀ ਦਾ ਤੁਸੀਂ ਦੱਸਿਆ, ਉਹਦਾ ਕਿੰਨਾ ਕੁ ਜਿਹੜਾ ਹੈਗਾ ਹੇਰ ਫੇਰ ਲੱਗਦਾ ਤੁਹਾਨੂੰ?
ਸਾਢੇ ਸਾਢੇ ਅੱਠ ਲੱਖ ਰੁਪਏ ਦੀ ਜੁਐਲਰੀ ਪਈ ਆ ਜੀ, ਸਾਨੂੰ ਨਹੀਂ ਪਤਾ ਉਹ ਕਿਹਨੂੰ ਪਈ ਆ। ਉਹਦੇ 'ਚ ਇੱਕ ਸਿਰਫ ਵੀਡੀਓ ਆ ਜਿਹਦੇ ਵਿੱਚ ਤਿੰਨ ਲੱਖ ਤਰਵੰਜਾ ਹਜ਼ਾਰ ਤੇ ਚੌਂਤੀ ਰੁਪਏ ਦਾ ਬਿੱਲ ਆ, ਜਿਹ 'ਚ ਹੰਸਰਾਜ ਹੰਸੀ ਨੂੰ YouTube ਤੇ ਵੀਡੀਓ ਆ, ਚੱਲਦੇ ਮੇਲੇ ਦੇ ਵਿੱਚ ਉਹਨਾਂ ਦੇ ਬ੍ਰੈਸਲੇਟ ਪਾਇਆ ਜਾਂਦਾ ਕਮੇਟੀ ਵੱਲੋਂ, ਔਰ ਕਮੇਟੀ ਮੈਂਬਰ ਆਪ ਮੌਜੂਦ ਆ।
ਹੂੰ ਕਮੇਟੀ ਵੱਲੋਂ।
ਉਹ ਵੀਡੀਓ ਅਸੀਂ ਤੁਹਾਨੂੰ ਦਵਾਂਗੇ, ਠੀਕ ਆ ਜੀ। ਹੰਸਰਾਜ ਹੰਸੀ ਤਾਂ ਕਈ ਵਾਰੀ ਕਹਿ ਚੁੱਕੇ ਆ ਮੈਂ ਇਸ ਡੇ ਤੇ ਗੱਦੀ ਨਸ਼ੀਨ ਨਹੀਂ, ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਾਂ ਤਾਂ ਉਹ ਦਰਬਾਰ ਨੂੰ ਛੱਡ ਜਾਣ ਤੇ ਜਾਂ ਫਿਰ ਬਿਲਕੁਲ ਹੀ ਆ ਕੇ ਬੈਠ ਜਾਣ, ਠੀਕ ਹੈ ਜੀ। ਜੇ ਤਾਂ ਕਿਸੇ ਕਦੇ ਹੁੰਦੇ ਆ ਡਰ ਦੇ ਮਾਹੌਲ ਨਾਲ, ਉਹ ਜਿੰਦੇ ਲਾਤੇ ਉੱਥੇ ਕਮਰਿਆਂ ਨੂੰ ਜਿੰਦੇ ਲਾਤੇ, ਇਹ ਵੀ ਗੁੰਡਾਗਰਦੀ ਉੱਥੇ ਕਰ ਰਹੇ ਆ ਕਮਰਿਆਂ ਨੂੰ।
ਜੰਦੇ ਲਾਉਣ ਦਾ ਕਾਰਨ ਕੀ ਹੈ?
ਕਾਰਨ ਵੀ ਅਸੀਂ ਬਹਿ ਨਾ ਸਕੀਏ,
ਅੱਛਾ,
ਬਹਿ ਨਾ ਸਕੀਏ, ਠੀਕ ਆ ਜੀ, ਉਹ ਤੇ ਬਹਿ ਨਾ ਸਕੀਏ। ਇੱਕ ਉੱਥੇ ਇਹਨਾਂ ਨੇ ਕੀ ਕੀਤਾ, ਜਦੋਂ ਪੱਥਰ ਲਾਇਆ, ਪੱਥਰ ਨੂੰ ਲੁਕਾਉਣ ਦੇ ਲਈ, ਘਟੀਆ ਪੱਥਰ ਸੀ ਉਹ, ਉੱਥੇ ਢਾਈ ਲੱਖ ਰੁਪਏ ਦਾ ਮੈਟ ਵਿਛਾਤਾ।
ਇੱਕ ਮਹੀਨੇ ਬਾਅਦ ਮੈਟ ਚੱਕ ਕੇ ਬਾਹਰ।
ਇੱਕ ਮਹੀਨੇ ਬਾਅਦ ਉਹ ਮੈਟ ਚੱਕ ਕੇ ਬਾਹਰ ਮਾਰਿਆ।
ਮਤਲਬ ਸੰਗਤਾਂ ਦਾ ਪੈਸਾ ਕਿਤੇ ਨਾ
ਪੈਸਾ, ਹਾਂ।
ਅਸੀਂ ਹਾਂ ਅਸੀਂ ਤਾਂ ਇਹ ਕਹਿੰਦੇ ਆ ਵੀ ਉਹ
ਕਿਤੇ ਖਰਾਬ ਕਰ ਰਹੇ ਹੋ
ਉਹ
ਬਾਪੂ ਲਾਲ
ਤੁਸੀਂ ਕਹਿ ਰਹੇ ਹੋ।
ਤੁਸੀਂ ਸਵੇਰ ਨੂੰ ਅਸੀਂ ਤੁਹਾਡਾ ਖਰਚਾ ਵੀ ਦੇਵਾਂਗੇ ਜੇ ਤੁਸੀਂ ਆਉਣਾ ਚਾਹੁੰਦੇ ਤੇ ਤੁਸੀਂ ਆਣ
ਤੁਸੀਂ ਕਹਿ ਰਹੇ ਹੋ,
ਸਾਰਾ ਖਰਾਬ ਕਰ ਰਹੇ ਨੇ।
ਕੇ ਉਹ ਮੈਟ ਵੀ ਦੇ ਸਕਦੇ, ਹੱਲ ਵੀ ਦੇ ਸਕਦੇ, ਸਭ ਕੁਝ ਦਿਖਾਵਾਂਗੇ ਤੁਹਾਨੂੰ।
ਮਤਲਬ ਤੁਸੀਂ ਕਹਿ ਰਹੇ ਹੋ ਸੰਗਤਾਂ ਦਾ ਪੈਸਾ ਵਿਅਰਥ ਜਾ ਰਿਹਾ।
ਵਿਅਰਥ
ਵਿਅਰਥ ਜਾ ਰਿਹਾ।
ਤੇ ਫਿਰ
ਦਸ ਦਸ ਰੁਪਏ ਲੋਕ ਚਾੜ ਰਹੇ ਕਮੇਟੀ ਦੇ।
ਸਾਡੀ ਕੋਈ ਗੱਲੇ ਦੀ ਲੜਾਈ ਨਹੀਂ ਕੁਝ ਵੀ ਹੈਗੀ, ਠੀਕ ਆ।
ਹੂੰ
ਅਸੀਂ ਇਹ ਕਹਿੰਦੇ ਆ ਕਮੇਟੀ ਬਦਲੀ ਜਾਵੇ। ਹੰਸ ਜੀ ਨੂੰ ਤਿੰਨ ਵਾਰੀ ਇਹ ਬੰਦੇ ਮਿਲੇ ਆ ਵੀ ਕਮੇਟੀ ਬਦਲ ਦਿਓ, ਕਮੇਟੀ ਬਦਲ ਦਿਓ, ਹਨਾ। ਲਾਸਟ ਵਿੱਚ ਇਹਨਾਂ ਨੂੰ ਕਹਿ ਰਹੇ ਆ ਉਹ ਨਿਕਲਣੇ ਨਹੀਂ। ਹਰੀਮਿੱਤਰ ਸੋਂਧੀ ਜੀ ਨੇ ਉਹ ਵੀਡੀਓ ਆਡੀਓ ਵੀ ਸਾਡੇ ਕੋਲ ਹੈਗੀ ਆ, ਤੁਹਾਨੂੰ ਉਹ ਵੀ ਦਵਾਂਗੇ। ਕਹਿੰਦੇ ਉਹ ਨਿਕਲਣੇ ਨਹੀਂ ਹੈਗੇ, ਤੁਹਾਨੂੰ ਤੁਸੀਂ ਉਹਦੇ ਵਿੱਚ ਐਡੀਸ਼ਨਲ ਤੁਸੀਂ ਮੈਂਬਰ ਪਾ ਲਓ। ਇਹ ਕਹਿੰਦੇ ਸਾਈਂ ਜੀ ਇਦਾਂ ਨਾ ਕਹੋ ਤੁਸੀਂ ਵੀ ਜਿਹੜੀ ਗੱਲ ਆਪਾਂ ਜਦ ਉਹਨਾਂ ਦੀ ਕਰਪਸ਼ਨ ਉਹਨਾਂ ਦੇ ਸਾਹਮਣੇ ਆ ਗਈ ਆ, ਫਿਰ ਤੁਸੀਂ ਕਿਉਂ ਨਹੀਂ ਕਹਿੰਦੇ, ਫਿਰ ਦੁਨੀਆ ਨੂੰ ਰੌਲਾ ਪਾਓ। ਕਹਿੰਦੇ ਆ ਤੁਸੀਂ ਦੁਨੀਆ ਨੂੰ ਰੌਲਾ ਪਾਓ ਫਿਰ, ਠੀਕ ਆ ਜੀ। ਜਿਹੜੇ ਅੰਦਰ ਅਕਾਊਂਟਸ ਦੇਖਦੇ ਆ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਕੋਲ ਚੈੱਕਾਂ ਦੇ ਸਾਈਨ ਕਰਾ ਰਿਹਾ। ਇਹਨਾਂ ਦੇ ਹੀ ਇੱਕ ਸੰਵਿਧਾਨ ਜਿਹੜਾ ਇਹਨਾਂ ਨੇ ਇੱਕ ਡੀਡ ਬਣੀ ਆ ਕਮੇਟੀ ਦੀ, ਉੱਥੇ ਇੱਕ ਲਿਖਿਆ ਵੀ ਦਸ ਹਜ਼ਾਰ ਤੋਂ ਵੱਧ ਪਾਵਰ ਹੈ ਨਹੀਂ।
ਜਿਹੜੇ ਮੈਂਬਰ ਹੈ, ਮੈਂਬਰ ਕਿੰਨੇ ਕੁ ਹੈ?
ਗਿਆਰਾਂ ਮੈਂਬਰ ਆ ਜੀ ਇਹ।
ਅੱਛਾ, ਤੇ ਚੇਅਰਮੈਨ?
ਹਾਂਜੀ, ਹੰਸਰਾਜ ਹੰਸ ਜੀ ਆ, ਠੀਕ ਆ ਜੀ, ਪ੍ਰਧਾਨ ਪਵਨ ਗਿੱਲ ਆ, ਤੇ ਬਾਕੀ ਹੋਰ ਵੀ ਹੈਗੇ ਆ ਸਾਡੇ ਸ਼ਹਿਰ ਦੇ ਆ,
ਠੀਕ ਹੈ, ਠੀਕ ਹੈ।
ਬਾਕੀ ਸਾਰੇ ਸ਼ਹਿਰ ਦੇ ਬੰਦੇ ਆ ਜਿਹੜਾ ਲੋਕਾਂ ਹੈ।
ਸ਼ਹਿਰ ਦੇ ਬੰਦੇ ਆ। ਨਹੀਂ ਜੀ, ਉਹਨਾਂ ਦੇ ਆਪਣੇ ਬੰਦੇ ਪਾਰਟੀ ਦੇ ਆ।
ਨਾ ਨਾ ਨਾ, ਉਹ ਤਾਂ ਉਹਨਾਂ ਨੂੰ ਆਪਣੀ ਚੋਰ ਅਹ, ਮੰਡਲੀ ਇਕੱਠੀ ਕੀਤੀ ਹੋਈ।
ਹਾਂਜੀ,
ਪਹਿਲਾਂ
ਨਾਮ ਦੱਸ ਦਿਓ ਪਹਿਲਾਂ ਨਾਮ।
ਇਹ ਲਾਲ ਮਾਸਟਰ ਛੋਟਾ
ਮੈਂ ਲਾਲ ਬਾਦਸ਼ਾਹ ਦਾ ਛੋਟਾ ਭਰਾ ਹੈ
ਇਹ ਲਾਲ ਬਾਦਸ਼ਾਹ ਦੇ ਭਾਈ।
ਅੱਛਾ ਜੀ,
ਮਾਸਟਰ ਰਕੇਸ਼ ਜੀ।
ਮਾਸਟਰ ਕੇ।
ਠੀਕ ਹੈ ਜੀ।
ਪਹਿਲਾਂ ਮੇਰੇ ਜਾਣੀ ਕਿ ਚੈੱਕ ਤੇ ਸਾਈਨ ਕਰਵਾਉਂਦੇ ਸੀ, ਮੇਰੇ ਸਾਈਨ ਕਰਾ ਕੇ ਫੇਰ ਪੇਮੈਂਟ ਕਰਦੇ ਸੀ।
ਅੱਛਾ ਜੀ, ਤੁਹਾਡੇ ਜੀ।
ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਵੀ ਇਹ ਇਹ ਸਾਡੀ ਤਾਂ ਕੋਈ ਪੁੱਛ ਗਿੱਛ ਹੀ ਨਹੀਂ ਕਰਦੇ, ਇਸ ਕਰਕੇ ਉਹਨਾਂ ਨੇ ਆਪਣੇ
ਹੂੰ
ਕਰੋ ਕਰੋ ਗੱਲ।
ਹਾਂਜੀ ਹਾਂਜੀ।
ਇਸ ਕਰਕੇ ਉਹਨਾਂ ਨੇ ਬੰਦ ਕਰ ਦਿੱਤੇ।
ਹੂੰ
ਬਾਕੀ ਖੁਲਾਸੇ ਸਾਡੇ ਕੋਲ ਰਿਕਾਰਡ ਬਹੁਤ ਹੈ, ਬਾਕੀ
ਮੈਂ ਉਹਨਾਂ ਨੂੰ
ਬਸ
ਖੁਲਾਸੇ ਵੀ।
ਕਰਦੇ ਤੁਹਾਡੀ ਤੁਹਾਡੀ ਬਾਈਟ ਵੀ ਕਰਦੇ ਇੱਕ ਮਿੰਟ।
ਬਾਅਦ ਮੈਂ ਬੰਦ ਹੋ ਗਿਆ, ਨਾ ਨਾ ਉਹਨਾਂ ਮੈਨੂੰ ਪੁੱਛਿਆ, ਨਾ ਪੁੱਛਦਾ ਹੀ ਹੈ ਸਾਨੂੰ,
ਇਹਨਾਂ ਦੀ ਉੱਥੇ ਕੋਈ ਪੁੱਛ ਗਿੱਛ ਨਹੀਂ ਹੈਗੀ ਜੀ।
ਮਤਲਬ ਤੁਹਾਡਾ ਵੀ ਨਹੀਂ ਕੋਈ
ਨਹੀਂ ਜੀ, ਨਹੀਂ, ਇਹ ਬਾਬਿਆਂ ਨਾਲ ਪਰਿਵਾਰ ਹੋ ਕੇ ਇਹਨਾਂ ਦੀ ਕੋਈ ਪੁੱਛ ਗਿੱਛ ਨਹੀਂ ਹੈਗੀ।
ਕੋਈ ਪੁੱਛਦਾ ਨਹੀਂ ਜੀ।
ਕਿ ਲਾਸਟ ਵਿੱਚ ਮੰਗ ਕੀ ਕਰਦੇ ਹੋ ਸਰ ਤੁਸੀਂ?
ਅਸੀਂ ਇਹੀ ਚਾਹੁੰਦੇ ਹਾਂ ਇਨਸਾਫ ਹੋ ਮਿਲੇ, ਕਮੇਟੀ ਬਦਲੀ ਜਾਵੇ ਉੱਥੇ ਦੀ, ਠੀਕ ਆ ਜੀ। ਜੀ
ਅਗਰ ਜੇ ਕਮੇਟੀ ਬਦਲਦੀ ਹੈ ਤਾਂ ਤੁਸੀਂ ਸਹਿਮਤ ਹੋ?
ਜੀ, ਅਸੀਂ ਸਹਿਮਤ ਹਾਂ, ਉੱਥੇ ਦੀ ਕਮੇਟੀ ਬਦਲੀ ਜਾਵੇ। ਤੇ ਹੰਸਰਾਜ ਹੰਸ ਜੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਜਾਂ ਤਾਂ ਤੁਸੀਂ ਸਿਆਸਤ ਛੱਡ ਕੇ ਦਰਬਾਰ ਤੇ ਬੈਠੋ, ਸਾਰਾ ਕੁਝ ਛੱਡ ਕੇ, ਤੇ ਜਾਂ ਤੁਸੀਂ ਫਿਰ ਦਰਬਾਰ ਛੱਡ ਕੇ ਤਾਂ ਤੁਸੀਂ ਆਪਣੀ ਸਿਆਸਤ ਕਰੋ, ਆਪਣੇ ਘਰ
ਤੁਸੀਂ ਇਹ ਵੀ ਕਹਿਣਾ ਚਾਹੁੰਦੇ ਹੋ ਕਿ ਦਰਬਾਰ ਵਿੱਚ ਸਿਆਸਤ ਵੀ ਚੱਲ ਰਹੀ ਹੈ ਕਿਤੇ ਨਾ ਕਿਤੇ?
ਬਾਬੇ
ਸਾਰਾ ਕੁਝ ਹੈ ਜੀ।
ਲੋ ਬਾਬਾ ਜੀ।
ਠੀਕ ਹੈ ਸਰ।